ਥਾਣਾ ਛੇਹਰਟਾ ਵੱਲੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀ ਕਾਬੂ। ਇਸਤੋਂ ਇਲਾਵਾ ਦੋ ਮੁਕੱਦਮਿਆਂ ਵਿੱਚ ਇੱਕ ਪੀ.ਓ ਵੀ ਗ੍ਰਿਫ਼ਤਾਰ। ਕੀ ਹੈ ਸਾਰਾ ਮਾਮਲਾ, ਦੇਖੋ ਪੂਰੀ ਵੀਡੀਓ।
ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS, ADCP Prabhjot Singh ji Virk, ACP Kamaljit Singh ji Aulakh, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਡਰੱਗ ਵੇਚਣ ਵਾਲਿਆਂ ਦੇ, ਲੁੱਟ ਖੋਹ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਸਾਡੇ ਥਾਣੇ ਵੱਲੋਂ ਜੰਗੀ ਪੱਧਰ ਤੇ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ। ਉਹਦੇ ਤਹਿਤ ਹੀ ਜਿਹੜਾ ਕਿ ਮੁਕੱਦਮਾ ਨੰਬਰ 245 7/11/23, ਜੁਰਮ 379 ਬੀ, 34 IPC ਥਾਣਾ ਛੇਹਰਟਾ ਵਿਖੇ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀ ASI ਸਾਡੇ ਸ਼ਿਸ਼ਪਾਲ ਸਿੰਘ ਵੱਲੋਂ, ਤੇ ਜਿਹੜਾ ਮਦਈ ਸੀ ਨਵਲ ਕੁਮਾਰ ਦੂਬੇ ਪੁੱਤਰ ਵਿਨੋਦ ਕੁਮਾਰ ਦੂਬੇ, ਇਹਦੇ ਤੋਂ ਜਿਹੜਾ ਇਹ ਮੋਬਾਈਲ ਸੀ ਨਾ, ਇਹਨਾਂ ਰਿਆੜ ਹਾਊਸ ਕਿਰਪਾ ਨਗਰ ਨਾਰਾਇਣਗੜ੍ਹ ਲਾਗੇ ਖੋਹ ਲਿਆ ਸੀ ਇਹਨਾਂ ਨੇ, ਮਤਲਬ ਦੋ ਨੌਜਵਾਨਾਂ ਨੇ, ਠੀਕ ਹੈ ਜੀ। ਉਹਦੇ ਤੇ ਅਸੀਂ ਤਫਤੀਸ਼ ਕਰਕੇ ਸਾਈਬਰ ਕ੍ਰਾਈਮ ਦੀ ਮਦਦ ਲੈ ਕੇ ਇਹਦੇ ਵਿੱਚ ਦੋਸ਼ੀ ਜਿਹੜਾ ਸਾਹਿਲਪ੍ਰੀਤ ਸਿੰਘ ਉਰਫ ਸਾਹਿਲ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਢੰਡ ਹੈ, ਦੂਜਾ ਇਹਦਾ ਸਾਥੀ ਜਿਹੜਾ ਹੈ ਮੇਜਰ ਸਿੰਘ ਪੁੱਤਰ ਹੀਰਾ ਸਿੰਘ ਹੈ, ਪੱਤੀ ਖਾਰਾ ਖੂਹ ਪਿੰਡ ਕਸੇਲ। ਇਹਨਾਂ ਨੂੰ ਜਿਹੜਾ ਕਿ ਕੱਲ੍ਹ ਅਸੀਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦੌਰਾਨ ਇਹਨਾਂ ਤੋਂ ਜਿਹੜਾ ਵਾ ਮਤਲਬ ਮੋਬਾਈਲ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਉਹ ਬਰਾਮਦ ਕਰ ਲਿਆ ਤੇ ਵਾਰਦਾਤ ਸਮੇਂ ਜਿਹੜਾ ਮੋਟਰਸਾਈਕਲ ਵਰਤਿਆ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ। ਇਸੇ ਤਰ੍ਹਾਂ ਹੀ ਜਿਹੜਾ ਇੱਕ ਦੋਸ਼ੀ ਸੀ ਲਵ ਸਿੰਘ ਉਰਫ ਗੋਲਡੀ ਪੁੱਤਰ ਸੁਖਦੇਵ ਸਿੰਘ ਵਾਸੀ ਢੰਡ, ਜਿਹੜਾ ਕਿ ਇਹ ਢੰਡ, ਇਹ ਵੀ ਪੀਓ ਸੀ ਸਾਡੇ, ਇੱਥੇ ਪੰਜ ਮੁਕੱਦਮੇ ਦਰਜ ਹੈ। ਦੋ ਮੁਕੱਦਮਿਆਂ ਦੇ ਵਿੱਚ ਪੀਓ ਸੀ ਜਿਹੜਾ, ਇਹਨੂੰ ਵੀ ਸਾਡੇ ASI Balraj Singh ਸਾਡੀ ਟੀਮ ਵੱਲੋਂ ਜਿਹੜਾ ਨਾਲ ਲੱਗ ਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੋਸ਼ੀਆਂ ਦਾ ਜਿਹੜਾ ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਤੇ ਅਗਲੀ ਫਰਦਰ ਪੁੱਛਗਿੱਛ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ। ਜਿਹੜੀਆਂ ਹੋਰ ਵੀ ਇਹਨਾਂ ਨੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਵਾਰਦਾਤਾਂ ਕੀਤੀਆਂ, ਉਹਦੇ 'ਚ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ।
ਇਹਨਾਂ ਤੇ ਪਹਿਲੇ ਵੀ ਪਰਚੇ ਆ ਸਾਹਿਲ ਦੇ ਨਾਲ?
ਹਾਂ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਹੈਬਚੁਅਲ ਨੇ, ਘੱਟ ਤੋਂ ਘੱਟ ਛੇ ਵਾਰਦਾਤਾਂ ਇਹਨਾਂ ਨੇ ਕੀਤੀਆਂ ਦੱਸ ਰਹੇ ਜਿਹੜੀਆਂ, ਤੇ ਇਹ ਅਸੀਂ ਇਹਨਾਂ ਨੂੰ ਅੱਜ ਰਿਮਾਂਡ ਹਾਸਲ ਕਰਕੇ ਤੇ ਜਿੱਥੇ ਜਿੱਥੇ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਤੋਂ ਰਿਕਵਰੀ ਕਰਾਂਗੇ।
ਸਰ, ਨਸ਼ੇ ਦੇ ਵੀ ਆਦੀ ਹੈਗੇ ਨੇ?
ਨਸ਼ੇ ਦੇ ਵੀ ਇਹ ਆਦੀ ਨੇ, ਬਟ ਉਹ ਵੀ ਵੇਖਾਂਗੇ ਅਸੀਂ ਕਿੱਥੋਂ ਲਿਆ ਕੇ ਜਿਹੜੀ ਹੀਰੋਇਨ ਵਗੈਰਾ ਇਹ ਪੀਂਦੇ ਆ, ਤੇ ਇਹ ਵੀ ਅਸੀਂ ਪੂਰੀ ਇਨਵੈਸਟੀਗੇਸ਼ਨ ਕਰਾਂਗੇ।